ਨਹੀਂ, ਤੁਸੀਂ ਕਾਹਦੇ ਖੜੇ ਹੋ ਗਏ? ਚਾਚਾ, ਬਹਿ ਜਾ, ਬਹਿ ਜਾ, ਬਹਿ ਜਾ। ਪਿੱਛੇ ਵਾਲਾ ਨੂੰ ਦਿਖਦਾ ਨਹੀਂ, ਫਾਇਦਾ। ਆਪਣੇ ਗੁਆਂਢੀਆਂ ਦਾ ਖਿਆਲ ਰੱਖਣ ਲੱਗ ਜਾਓਗੇ, Punjab ਸਵਰਗ ਬਣ ਜਾਊਗਾ। ਇਸੇ ਕਰਕੇ ਤਾਂ ਇੱਡਾ ਬੜਾ ਸੀ Punjab, ਬਾਹਰ ਕਹਾਣੀ ਹੈ ਤੁਹਾਡੇ ਕੋਲੇ। ਸੋ ਇਹ ਕੋਸ਼ਿਸ਼ ਕਰਿਆ ਕਰੋ, ਸੰਜਮ ਤੇ ਸਬਰ ਚ ਰਹੋ। ਆਪ ਦੀ ਖੁਸ਼ੀ ਤੋਂ ਪਹਿਲਾਂ ਨਹੀਂ, ਉਹ ਆਇਆ ਨਹੀਂ ਬੰਟੀ।
ਸਤਿ ਸ਼੍ਰੀ ਅਕਾਲ ਜੀ। ਮੈਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਸੀ ਛੋਟੀ ਸਰਦਾਰਨੀ ਦੇ ਨਾਲ ਤੇ ਅੱਜ ਮੇਰੇ ਲਈ ਬਹੁਤ ਜ਼ਿਆਦਾ ਗਰਵ ਦੀ ਗੱਲ ਹੈਗੀ ਹੈ ਕਿ ਮੈਂ Punjab industry 'ਚ ਡੈਬਿਊ ਕੀਤਾ ਹੈ Shaunki ਸਰਦਾਰ ਦੇ ਨਾਲ ਤੇ ਬਸ ਇਹੀ ਉਮੀਦ ਕਰਦੀ ਹਾਂ ਕਿ ਮੈਨੂੰ ਹੋਰ ਵੀ ਮੌਕਾ ਮਿਲੇ ਪੰਜਾਬੀਅਤ ਨੂੰ ਅੱਗੇ ਵਧਾਉਣ ਲਈ। ਬੋਲੇ ਸੋ ਨਿਹਾਲ।
ਜੇ ਜਿੰਦਾਬਾਦ ਕਿਹਾ ਤਾਂ ਕੰਨ ਵੀ ਸਾਨੂੰ ਤੇਰੇ। ਦਰਅਸਲ ਜਦੋਂ ਤੇ ਜੈਕਾਰਾ ਬੁਲਾਉਂਦਾ ਤਾਂ ਹਜੇ ਵੀ ਸਿਰ ਢੱਕ ਲੈ ਪਹਿਲਾਂ, ਫਿਰ ਦੁਬਾਰਾ ਬੋਲ।
ਤੁਸੀਂ ਸਾਰੇ ਵੀ ਆਪਣਾ ਸਰ ਢੱਕੋ। ਸੋ ਨਿਹਾਲ।
ਔਰ ਕੋਸ਼ਿਸ਼ ਕਰਿਆ ਕਰੋ, ਜੇ ਸਵੇਰੇ ਗੁਰੂ ਘਰ ਮੱਥਾ ਟੇਕ ਲਿਆ, ਫਿਰ ਸਵੇਰ ਤੋਂ ਸ਼ਾਮ ਤੱਕ ਸਰਬੱਤ ਦਾ ਭਲਾ ਮੰਗਣਾ ਹੈ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਤੁਸੀਂ ਪੰਜਾਬੀ ਫਿਲਮਾਂ ਨੂੰ ਦੇਖੋ, ਉਹਨਾਂ ਨੂੰ ਪ੍ਰੈਫਰ ਕਰੋ। ਹਾਂ, ਜੇ ਚੰਗੀ ਹੈ ਤਾਂ ਪਹਿਲਾਂ ਪ੍ਰੋਮੋ ਦੇਖੋ, ਫਿਰ ਕਿਸੇ ਤੋਂ ਪੁੱਛੋ, ਤਾਂ ਸਾਥ ਦਿਓ। ਔਰ ਅਸੀਂ ਵੀ ਬੇਨਤੀ ਕਰਦੇ, ਬਾਕੀ ਸਭ ਦਾ ਆਪਣਾ ਆਪਣਾ ਸੁਭਾਅ ਹੈ, ਆਪਣੀ ਆਪਣੀ ਨੇਚਰ ਹੈ। ਉਹ ਸਾਨੂੰ ਲੱਗਦਾ ਕਿ ਜੇ ਪੱਗ ਬੰਨ੍ਹ ਲਈ, ਫਿਰ ਪੱਗ ਬੰਨ੍ਹ ਕੇ ਉਹੀ ਕਰਮ ਕਰੀਏ ਜਿਹੜਾ ਤੁਹਾਡੇ ਤੇ ਕੋਈ ਛਾਪ ਛੱਡੇ ਜਾਂ ਤੁਹਾਨੂੰ। ਮੈਂ ਤੈਨੂੰ ਬੈਠਣ ਹੋ ਗਿਆ ਚਾਚਾ। ਬੇਟਾ ਮੇਰੇ, ਕਿਵੇਂ ਲੱਗੀ ਤੁਹਾਨੂੰ ਫਿਲਮ? ਚੰਗੀ ਲੱਗੀ? ਕੋਈ ਕਮੀ ਪੇਸ਼ੀ? ਇਹ ਫਿਲਮ ਨੂੰ ਬਣਾਉਣ ਦਾ ਮੰਤਵ ਇਹ ਸੀ ਬਈ ਆਮ ਤੌਰ ਤੇ ਅਸੀਂ ਕਾਮੇਡੀ ਫਿਲਮਾਂ ਦੇਖਦੇ ਆ ਜਿਹੜੀਆਂ ਸੌਖੀਆਂ ਬਣ ਜਾਂਦੀਆਂ, ਥ੍ਰਿਲਰ ਫਿਲਮ ਥੋੜ੍ਹੀ ਜਿਹੀ Punjab 'ਚ ਘੱਟ ਬਣਦੀ ਹੈ, ਐਕਸੈਪਟ ਨਹੀਂ ਹੁੰਦੀ। ਸੋ ਪਹਿਲਾਂ ਸਾਰੇ ਇਸ ਗੱਲੋਂ ਜਗਦੇ ਸੀ, ਮੇਰਾ ਫੈਸਲਾ ਸੀ ਕਿ ਆਪਾਂ ਇਸ ਤਰ੍ਹਾਂ ਦੀ ਫਿਲਮ ਬਣਾਉਣੀ ਹੈ। ਉਹ ਤੋਂ ਬਾਅਦ ਸੀ ਮੈਂ ਕਿਹਾ ਸੀ ਪੱਗ ਬੰਨ੍ਹ ਕੇ ਰੋਲ ਕਰਨਾ। ਇਹ ਤੀਜੀ ਸ਼ਰਤ ਮੇਰੀ ਇਹ ਸੀ ਵੀ ਇਹਦੇ 'ਚੋਂ ਰੋਮਾਂਸ ਵਾਲਾ ਐਂਗਲ ਕੱਟ ਦਿਓ। ਉਹ ਬਹੁਤ ਪੱਤਰਕਾਰ ਪੁੱਛਦੇ ਸੀ ਵੀ ਰੋਮਾਂਸ ਵਾਲਾ ਤੁਸੀਂ ਐਂਗਲ, ਮੈਂ ਕਿਹਾ ਨਹੀਂ, ਮੈਨੂੰ ਲੱਗਦਾ ਮੈਨੂੰ ਐਸੀ ਤਰ੍ਹਾਂ ਪਸੰਦ ਕਰਦੇ ਹੋ ਕਿ ਜਦੋਂ ਵੀ ਪੱਗ ਬੰਨੂਗਾ ਫਿਲਮ 'ਚ ਫਿਰ ਉਹਦੇ 'ਚ ਤਾਂ ਬਣੋ।
ਪੰਜਾਬੀਆਂ ਦਾ ਮਾਣ।
ਕਦੇ ਵੀ ਮੇਰੀ ਤਾਰੀਫ ਨਹੀਂ ਕਰਨੀ। ਬਹਿ ਜਾ, ਬਹਿ ਜਾ, ਬਹਿ ਜਾ। ਕੈਮਰੇ ਵਾਲਾ ਇੱਧਰ ਨੂੰ ਆ ਜਾ, ਕਮ ਦੇ ਸਾਈਡ, ਪਿੱਛੇ ਬੀਬੀ ਖੜੀ ਹੈ ਬਾਈ।
ਫਾਈਲ ਬਣਾਉਣ।
ਜੀ, ਇੱਧਰ ਦੇਖਿਓ ਜੀ।
ਅੱਛਾ, ਇੱਧਰ ਦੇਖੀ, ਤੁਹਾਡੇ ਵਾਲਾ ਕਿਹੜਾ?
ਇਹੀ ਹੈ।
ਇਹ ਬਾਕੀਆਂ ਨਾਲ ਬਣਦੀ ਨਹੀਂ।
ਜੀ।
ਜਿਹੜੇ ਨੌਜਵਾਨ ਬਣਾਉਣਾ ਚਾਹੁੰਦੇ ਨਾ ਆਪਣਾ ਕੈਰੀਅਰ, ਉਹ ਕੋਸ਼ਿਸ਼ ਕਰਨ ਅੱਛਾ ਪ੍ਰੋਫਾਈਲ ਬਣਾ ਕੇ
ਕਰਦੇ ਅੱਗੇ।
ਜੀ।
ਅੱਛੇ ਲੋਕਾਂ ਨਾਲ ਮੁਲਾਕਾਤ ਕਰਨ। ਇੰਟਰਨੈਟ 'ਤੇ ਮੈਂ ਦੇਖਦਾ ਕਈ ਵਾਰੀ ਬਹੁਤ ਬੰਦੇ ਬਹੁਤ ਭੰਡੀ ਕਰਦੇ ਹੈ, ਜਾਂ ਤਾਂ ਉਹ ਅਸਫਲ ਹੋ ਜਾਂਦੇ ਹੈ, ਸ਼ਾਇਦ ਤਾਂ ਕਰਦੇ ਹੈ, ਜਾਂ ਫਿਰ ਉਹਨਾਂ ਦੀਆਂ ਹਰਕਤਾਂ ਇਸ ਕਦਰ ਹੁੰਦੀਆਂ ਕਿ ਉਹ ਆਊਟ ਹੋ ਜਾਂਦੇ ਹੈ। ਨਹੀਂ ਤਾਂ ਕਿਸੇ ਵੀ ਕਿੱਤੇ 'ਚ ਜੇ ਤੁਸੀਂ ਅੱਛਾ ਕੰਮ ਜਾਣਦੇ ਹੋ ਜਾਂ ਕਰਦੇ ਹੋ ਜਾਂ ਤੁਸੀਂ ਇਮਾਨਦਾਰ ਹੋ ਤੇ ਤੁਹਾਨੂੰ ਕੰਮ ਮਿਲਦਾ। ਜੇ ਤੁਹਾਡਾ ਕੰਮ ਰਿਪੀਟ ਨਹੀਂ ਹੋ ਰਿਹਾ ਅੱਛੇ ਹੋਣ ਦੇ ਬਾਵਜੂਦ, ਤਾਂ ਤੁਸੀਂ ਆਪਣੇ ਆਪ ਦਾ ਵੀ ਮੁਲਾਂਕਣ ਕਰੋ।
ਹੂੰ।
ਇੱਕ ਇੰਡਸਟਰੀ ਦੀ ਨਾ ਇੱਕ ਖਾਸੀਅਤ ਹੈਗੀ ਹੈ, ਜਿਹੜੇ ਚੁਗਲ ਪ੍ਰਵਿਰਤੀ ਦੇ ਲੋਕ ਹੁੰਦੇ ਆ ਨਾ, ਉਹਨਾਂ ਨੂੰ ਬਹੁਤਾ ਚਿਰ ਕੰਮ ਨਹੀਂ ਮਿਲਦਾ। ਗੱਲ ਸਮਝ ਗਏ? ਤੇ ਕੋਸ਼ਿਸ਼ ਕਰੋ ਕਿ ਜਿੱਥੇ ਕੰਮ ਕਰ ਲਿਆ, ਜਿੱਥੇ ਗੱਲ ਕਰ ਲਈ ਜਾਂ ਸੁਣ ਲਈ, ਉਹਨੂੰ ਉੱਥੇ ਹੀ ਛੱਡ ਦਿਓ, ਕਿਉਂਕਿ ਇਹ ਨਾ ਟਰੈਵਲ ਕਰਦੀ ਹੈ ਗੱਲ।
ਹੂੰ।
ਜੀ।
ਤੁਸੀਂ ਕੁਛ ਵੀ ਬੋਲੋਗੇ, ਕਦੇ ਨਾ ਕਦੇ ਇੱਕ ਦੂਜੇ ਨੂੰ ਖਬਰ ਹੋ ਜਾਂਦੀ ਹੈ।
ਜੀ।
ਸੋ ਇਹ ਹੋ ਨਹੀਂ ਸਕਦਾ ਕਿ ਅੱਛੇ ਆਰਟਿਸਟ ਨੂੰ ਕੰਮ ਨਾ ਮਿਲੇ, ਮੈਂ ਨਹੀਂ ਮੰਨਦਾ।
ਹੂੰ ਹੂੰ
ਜੀ।
ਅਸੀਂ ਪਹਿਲਾਂ ਹਾਸ਼ਰ ਬਣਾਈ ਸੀ
ਹੂੰ।
ਤੇ ਮੈਂ ਉਹਦੇ 'ਚ ਕਿੰਨੇ ਬੰਦਿਆਂ ਨੂੰ ਕੰਮ ਦਿੱਤਾ, ਸਾਰੇ ਨਵੇਂ ਸੀ। ਫਿਰ ਹਾਸ਼ਰ ਤੋਂ ਬਾਅਦ ਏਕਮ ਆਈ, ਉਹਦੇ 'ਚ ਕੋਈ ਰਿਪੀਟ ਸੀ? ਸਾਰੇ ਨਵੇਂ ਸੀ।
ਨਵੇਂ ਸੀ।
ਫਿਰ ਦੇਸੀ ਰੋਮੀਓ, ਫਿਰ ਹਿਟਲਰ, ਸਾਰਿਆਂ 'ਚ ਨਵੇਂ, ਬਾਅਦ 'ਚ ਫਿਰ ਅਲੱਗ, ਬਣਜਾਰਾ 'ਚ ਅਲੱਗ, ਇਸ ਫਿਲਮ 'ਚ ਫਿਰ ਸਾਰੇ ਅਲੱਗ। ਸੋ ਕੋਸ਼ਿਸ਼ ਇਹ ਹੈ ਵੀ ਨਵੇਂ ਬੱਚਿਆਂ ਨੂੰ ਪਹਿਲਾਂ ਤਾਂ ਇਹ ਆਪਦੇ ਆਪ ਨੂੰ ਸੱਚੀ ਸੁੱਚੀ ਉਹਦੇ 'ਚ ਢਾਲ ਲਓ ਔਰ ਹਾਰਡ ਵਰਕ ਕਰੋ।
ਹੂੰ।
ਕੋਈ ਵੀ ਅੱਛਾ ਆਰਟਿਸਟ ਤੁਹਾਡੀ ਨਜ਼ਰ 'ਚ ਹੈ ਜਾਂ ਤੁਹਾਨੂੰ ਜਾਣਦਾ, ਤੁਹਾਨੂੰ ਲੱਗਦਾ ਕਿ ਕਿਸੇ ਰੋਲ ਦੇ ਕਾਬਿਲ ਹੈ, ਜਦੋਂ ਵੀ ਅਸੀਂ ਕੋਈ ਫਿਲਮ ਬਣਾਵਾਂਗੇ ਸਾਨੂੰ ਜ਼ਰੂਰ ਮਿਲਾ ਦਿਓ। ਅੱਛੇ ਆਰਟਿਸਟਾਂ ਲਈ ਦਰਵਾਜ਼ੇ ਖੁੱਲ੍ਹੇ ਆ, ਕੋਈ ਲੜਕਾ ਜਾਂ ਲੜਕੀ।
ਰਾਤੋਂ ਰਾਤ ਮਸ਼ਹੂਰ ਹੋਣਾ ਚਾਹਵੇ ਕੋਈ ਸ਼ਾਰਟਕਟ ਉਹਦਾ?
ਰਾਤੋਂ ਰਾਤ ਤਾਂ ਪਤਾ ਨਹੀਂ, ਫਿਰ ਤਾਂ ਚਿੱਟਾ ਛਕ ਲਓ, ਫਿਰ ਉਹ ਅੱਗੇ ਮਸ਼ਹੂਰ ਹੈ, ਮਸ਼ਹੂਰ ਰਾਤੋਂ ਰਾਤ ਦੇਖੋ
ਬੱਬੂ ਮਾਨ ਜੀ, ਮੰਨਦੇ ਹੋ ਕਿ
ਸ਼ਾਰਟਕਟ ਨਹੀਂ ਹੁੰਦਾ ਲਾਈਫ 'ਚ।
ਬੱਚੇ, ਸਿੰਘ ਸਾਹਿਬ, ਰਾਤੋਂ ਰਾਤ ਵਾਲਾ ਕੋਈ ਨਹੀਂ ਹੁੰਦਾ।
ਹਾਂਜੀ ਹਾਂਜੀ
ਹਾਂ, ਉਹ ਬਲਬਲਾ ਹੁੰਦਾ ਜਾਂ ਜਦੋਂ ਤੁਹਾਨੂੰ ਲੱਗਦਾ ਅਚਾਨਕ ਕਿਸੇ ਦਾ ਗੀਤ ਚੱਲ ਜਾਂਦਾ ਕਈ ਵਾਰੀ ਕਈ ਬੱਚਿਆਂ ਦਾ।
ਜੀ। ਸਾਈਨ ਮੇਰਾ ਫੋਨ ਕੱਟ ਫੋਨ।
ਅੱਜ ਦੇ ਅਜੋਕੇ ਯੁੱਗ 'ਚ ਕਈ ਚੀਜ਼ਾਂ ਇਸ ਤਰ੍ਹਾਂ ਸੰਭਵ ਹੈ, ਤੁਹਾਡਾ ਵੀ ਖਿਆਲ ਅੱਛਾ ਕਿ ਬਿਨਾਂ ਰਿਆਜ਼ ਤੋਂ, ਬਿਨਾਂ ਮਿਹਨਤ ਤੋਂ ਕਈ ਵਾਰੀ ਇਸ ਤਰ੍ਹਾਂ ਦੀ ਚੀਜ਼ ਚੱਲ ਜਾਂਦੀ ਹੈ ਜਿਹੜੀ ਥੋੜ੍ਹੀ ਜਿਹੀ ਵਾਇਲੈਂਟ ਹੁੰਦੀ ਹੈ, ਜਿਹਦੇ 'ਚ ਇੱਕ ਦੂਜੇ ਨੂੰ ਉਸ ਤਰ੍ਹਾਂ ਦੀ ਲੈਂਗੁਏਜ ਹੁੰਦੀ ਹੈ, ਚੈਲੰਜ ਹੁੰਦਾ।
ਹੂੰ ਜੀ।
ਬਟ ਮੈਨੂੰ ਲੱਗਦਾ ਕਿ ਜੇ ਤੁਸੀਂ ਕੋਈ ਚੰਗਾ ਮਕਾਮ ਪਾਉਣਾ ਜ਼ਿੰਦਗੀ 'ਚ, ਫਿਰ ਉਹਦੇ ਲਈ ਸਬਰ ਅਤੇ ਸੰਜਮ ਬਹੁਤ ਜ਼ਰੂਰੀ ਹੈ।
ਬਿਲਕੁਲ।
ਔਰ ਕੋਸ਼ਿਸ਼ ਕਰੋ ਵੀ ਰਾਤੋਂ ਰਾਤ ਦੀ ਜਗ੍ਹਾ ਨਾ ਉਹ ਆਪਣੀ ਮਿਹਨਤ ਜਾਰੀ ਰੱਖੋ।
ਹੂੰ
ਹਾਂ, ਉਹ ਕਈ ਵਾਰੀ ਇਹ ਹੋ ਜਾਂਦਾ ਤੁਹਾਡੀ ਨਿਗਾਹ 'ਚ ਕਈ ਵਾਰੀ ਕਈ ਬੰਦੇ ਨਹੀਂ ਹੁੰਦੇ, ਬਟ ਉਹ ਬਹੁਤ ਦੇਰ ਤੋਂ ਕੰਮ ਕਰ ਰਹੇ ਹੁੰਦੇ।
ਠੀਕ ਹੈ। ਤੁਹਾਨੂੰ ਲੱਗ ਰਿਹਾ ਹੈ?
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਸੁਰਿੰਦਰ ਫਰਿਸ਼ਤਾ ਘੁੱਲੇਸ਼ਾਹ। ਬੜਾ ਵਧੀਆ ਇੱਕ ਕਨਸੈਪਟ ਹੈ, ਬਹੁਤ ਵਧੀਆ ਫਿਲਮ ਹੈ। ਬੱਬੂ ਮਾਨ, ਗੁਰੂ ਰੰਧਾਵਾ ਔਰ ਸੁਨੀਤਾ ਧੀਰ, ਗੁੱਗੂ ਗਿੱਲ ਬਹੁਤ ਵਧੀਆ ਕਿਰਦਾਰ ਨਿਭਾਏ ਨੇ। ਔਰ ਕਈ ਫਿਲਮਾਂ ਅਸੀਂ ਦੇਖਦੇ ਹਾਂ, ਇੱਕ ਫਿਲਮ ਹਿੱਟ ਹੁੰਦੀ ਹੈ, ਉਹਦੇ ਨਾਲ ਦੀਆਂ ਕਈ ਫਿਲਮਾਂ ਆ ਜਾਂਦੀਆਂ, ਲੇਕਿਨ ਇਹ ਜਿਹੜਾ ਕਨਸੈਪਟ ਹੈ ਵੱਖਰਾ ਕਨਸੈਪਟ ਹੈ ਔਰ ਕਲਾਕਾਰਾਂ ਨੇ ਆਪਣਾ ਕਿਰਦਾਰ ਬਾਖੂਬੀ ਨਿਭਾਇਆ ਹੈ ਔਰ ਤਾਂ ਹੀ ਇਹ ਫਿਲਮ ਸੁਪਰ ਡੁਪਰ ਸ਼ੁੱਕਰਵਾਰ ਲੱਗੀ ਹੈ। ਔਰ ਜਿੰਨੇ ਦਿਨ ਮੇਰੇ ਖਿਆਲ 3-4 ਦਿਨ ਹੋ ਗਏ ਨੇ ਫਿਲਮ ਲੱਗੀ ਨੂੰ, ਪਰ ਸੁਪਰ ਡੁਪਰ ਹੈ, ਹਾਊਸਫੁੱਲ ਜਾ ਰਹੇ ਨੇ ਔਰ ਲੋਕਾਂ 'ਚ ਬੜਾ ਉਤਸ਼ਾਹ ਹੈ। ਔਰ ਇਸ ਤਰ੍ਹਾਂ ਦੀਆਂ ਫਿਲਮਾਂ ਆਉਣੀਆਂ ਚਾਹੀਦੀਆਂ, ਇਸ ਤਰ੍ਹਾਂ ਦੀਆਂ ਫਿਲਮਾਂ ਆਉਣਗੀਆਂ ਲੋਕ ਤਾਂ ਹੀ ਵੇਖਣਗੇ। ਕਈ ਵਾਰ ਪ੍ਰੋਡਿਊਸਰ ਕਹਿੰਦੇ ਨੇ ਵੀ ਫਿਲਮ ਨਹੀਂ ਚੱਲੀ, ਡਾਇਰੈਕਟਰ ਕਹਿੰਦੇ ਫਿਲਮ ਨਹੀਂ ਚੱਲੀ, ਉਹਦਾ ਕਾਰਨ ਇਹੋ ਹੁੰਦਾ ਕੰਸੈਪਟ ਸਾਰੇ ਇੱਕੋ ਜਿਹੇ ਆ ਰਹੇ ਨੇ। ਇਹ ਫਿਲਮ ਕਿਉਂ ਸੁਪਰ ਡੁਪਰ ਹੈ? ਕਿਉਂਕਿ ਇਹ ਕੰਸੈਪਟ ਵੱਖਰਾ ਹੈ ਔਰ ਡੋਮੈਸਟਿਕ ਫਿਲਮ ਹੈ ਔਰ ਲੋਕਾਂ ਦੀ ਪਸੰਦ ਹੈ। ਔਰ ਮੈਨੂੰ ਪੂਰੀ ਉਮੀਦ ਹੈ ਅਗਰ ਤੁਸੀਂ ਸਾਰੇ ਪਰਿਵਾਰ ਨਾਲ ਆ ਕੇ ਵੇਖੋਗੇ ਤੁਹਾਨੂੰ ਬੜਾ ਮਜ਼ਾ ਆਏਗਾ ਔਰ ਪੂਰੀ ਫਿਲਮ ਦਾ ਇੰਜੋਏ ਕਰੋਗੇ। ਇਸ ਫਿਲਮ 'ਚ ਸਾਰਾ ਕੁਝ ਹੈਗਾ ਔਰ ਮੈਸੇਜ ਵੀ ਬੜਾ ਤਗੜਾ ਹੈ। ਮੈਂ ਫਿਲਮ ਦੇਖਦਾ ਦੇਖਦਾ ਆਇਆ, ਬੱਬੂ ਮਾਨ ਜੀ ਹੁਣੇ ਆਏ ਨੇ ਤੇ ਲੋਕਾਂ ਨੇ ਬੜਾ ਉਹਨਾਂ ਦਾ ਸਵਾਗਤ ਕੀਤਾ ਔਰ ਸਾਰਿਆਂ ਨੇ ਜਿੰਨੇ ਵੀ ਲੋਕ ਇੱਥੇ ਵੇਖਣ ਆਏ ਸੀ ਉਹਨਾਂ ਦੇ ਜ਼ਿਆਦਾ ਫੈਨ ਸੀ, ਬੱਬੂ ਮਾਨ ਦੇ ਸਾਰੇ ਫੈਨ ਨੇ। ਪਰ ਇਸ ਤੋਂ ਇਲਾਵਾ ਵੀ ਪਰਿਵਾਰਾਂ ਦੇ ਨਾਲ ਲੋਕ ਅੱਜ ਇੱਥੇ ਆਏ ਨੇ, ਕਿਉਂਕਿ ਹਫ਼ਤੇ 'ਚ ਪਤਾ ਲੱਗ ਜਾਂਦਾ ਹੈ ਕਿਹੜੀ ਫਿਲਮ ਸਹੀ ਹੈ, ਕਿਹੜੀ ਗਲਤ ਹੈ। ਔਰ ਇਹ ਵਾਕਈ ਸੁਪਰ ਡੁਪਰ ਹੈ ਔਰ ਮੈਨੂੰ ਪੂਰੀ ਉਮੀਦ ਹੈ ਵੀ ਆਉਣ ਵਾਲੇ ਹਫ਼ਤਿਆਂ 'ਚ ਵੀ ਇਸ ਤਰ੍ਹਾਂ ਹੀ ਹਾਊਸਫੁੱਲ ਜਾਣਗੇ ਔਰ ਲੋਕ ਪਸੰਦ ਕਰਦੇ ਨੇ ਜਿਹੜੀ ਕੋਈ ਅਲੱਗਾ ਚੀਜ਼ ਆਉਂਦੀ ਹੈ, ਅਲੱਗ ਕੰਸੈਪਟ ਹੋਵੇ, ਵਧੀਆ ਕੰਸੈਪਟ ਹੋਵੇ, ਵਧੀਆ ਕਲਾਕਾਰ ਹੋਣ, ਵਧੀਆ ਮਿਊਜ਼ਿਕ ਹੋਵੇ। ਔਰ ਮਿਊਜ਼ਿਕ ਵੀ ਬਹੁਤ ਵਧੀਆ ਹੈ, ਗਾਣੇ ਵੀ ਹਿੱਟ ਨੇ ਔਰ ਜਿੰਨਾ ਜਿੰਨਾ ਵੀ ਕਿਰਦਾਰ ਨਿਭਾਏ ਨੇ ਬੜਾ ਵਧੀਆ। ਔਰ ਮੈਂ ਸਾਰੀ ਟੀਮ ਨੂੰ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕ ਦਿੰਦਾ। ਔਰ ਮੈਂ ਇਹੋ ਹੀ ਕਹਾਂਗਾ ਵੀ ਹਰ ਫਿਲਮ ਦਾ ਆਪਣਾ ਫਲੇਵਰ ਹੁੰਦਾ ਹੈ ਔਰ ਇਸ ਫਿਲਮ 'ਚ ਬੱਬੂ ਮਾਨ ਰਾਈਟਰ ਵੀ ਬਹੁਤ ਵਧੀਆ ਨੇ, ਡਾਇਰੈਕਟਰ ਵੀ ਬਹੁਤ ਵਧੀਆ ਨੇ, ਐਕਟਰ ਵੀ ਬਹੁਤ ਵਧੀਆ ਨੇ ਔਰ ਜਿਹੜਾ ਜਿਹੜਾ ਵੀ ਇਹਨਾਂ ਦਾ ਗਾਣਾ ਹੋਇਆ, ਹਿੱਟ ਹੋਇਆ, ਔਰ ਫਿਲਮਾਂ ਜਿੰਨੀਆਂ ਵੀ ਇਹਨਾਂ ਬਣਾਈਆਂ ਨੇ, ਸਾਰੀਆਂ ਸੁਪਰ ਡੁਪਰ ਹੋਈਆਂ, ਕਿਉਂਕਿ ਇਹਨਾਂ ਦੀ ਸੋਚ ਹੈ ਕਿ ਵਧੀਆ ਕਨਸੈਪਟ ਲੈ ਕੇ ਆਉਣਾ ਲੋਕਾਂ ਵਾਸਤੇ, ਔਰ ਤਾਂ ਹੀ ਉਹ ਫਿਲਮ ਚੱਲਦੀ ਹੈ ਜਿਹਦੇ 'ਚ ਵਧੀਆ ਕਨਸੈਪਟ ਹੋਵੇ, ਇੱਕ ਅਲੱਗ ਤਰ੍ਹਾਂ ਦੀ ਸਟੋਰੀ ਹੋਵੇ। ਔਰ ਇਹ ਪਰਿਵਾਰਿਕ ਸਟੋਰੀ ਹੈ, ਮੈਸੇਜ ਵਾਲੀ ਫਿਲਮ ਹੈ। ਲੋਕਾਂ ਨੂੰ ਮੈਸੇਜ ਕੀ ਜਾਂਦਾ ਹੈ, ਪਹਿਲਾਂ ਇਹ ਸੋਚਦੇ ਨੇ ਬੱਬੂ ਮਾਨ ਜੀ, ਉਸ ਤੋਂ ਬਾਅਦ ਫਿਰ ਫਿਲਮ ਪੂਰਾ ਪੇਪਰ ਵਰਕ, ਪੂਰਾ ਵਰਕ ਕਰਕੇ ਉਸ ਤੋਂ ਬਾਅਦ ਫਿਲਮ ਦੀ ਤਿਆਰੀ ਹੁੰਦੀ ਹੈ। ਫਿਰ ਮਿਹਨਤ ਜਿਹੜੀ ਹੈ ਬੜੀ ਜ਼ਰੂਰੀ ਹੈ ਔਰ ਮਿਹਨਤ ਦੇ ਨਾਲ ਨਾਲ ਹੀ ਇਹ ਕਾਮਯਾਬੀ ਮਿਲਦੀ ਹੈ। ਕਹਿੰਦੇ, जो सफ़र इख्तियार करते हैं वही मंजिलों को पार करते हैं, एक बार चलने का हौसला तो रखिए, ऐसे मुसाफिरों का रास्ते में इंतज़ार करते हैं। ਹਾਂ, ਗੁੱਗੂ ਗਿੱਲ, ਉਹਨਾਂ ਨੇ ਇਸ ਫਿਲਮ 'ਚ ਕਮਾਲ ਹੀ ਕਰਤੀ ਹੈ। ਵੈਸੇ ਸਾਰੇ ਕਲਾਕਾਰਾਂ ਨੇ ਆਪਣਾ ਆਪਣਾ ਕਿਰਦਾਰ ਵਧੀਆ ਨਿਭਾਇਆ, ਲੇਕਿਨ ਇਹਦੇ 'ਚ ਗੁੱਗੂ ਗਿੱਲ ਸਾਹਿਬ ਦਾ ਇੱਕ ਵੱਖਰਾ ਹੀ ਕਿਰਦਾਰ ਹੈ। ਔਰ ਵਾਕਈ ਜਦੋਂ ਉਹ ਡਾਇਲਾਗ ਬੋਲਦੇ ਨੇ ਨਾ, ਇੱਕ ਓਰੀਜਨਲ ਇੱਕ ਇਨਵਾਇਰਨਮੈਂਟ ਹੁੰਦੀ ਹੈ। ਵਾਕਈ ਇਸ ਤਰ੍ਹਾਂ ਦੇ ਪਰਿਵਾਰਾਂ 'ਚ ਇਸ ਤਰ੍ਹਾਂ ਦੇ ਬੰਦੇ ਹੁੰਦੇ ਨੇ, ਕਿਸ ਤਰ੍ਹਾਂ ਉਹ ਆਪਣਾ ਕਿਰਦਾਰ ਨਿਭਾ ਰਹੇ ਨੇ। ਔਰ ਇਸ ਵੇਲੇ ਥੋੜ੍ਹੀ ਮੁਸ਼ਕਲ ਹੁੰਦੀ ਹੈ, ਔਰ ਜਦੋਂ ਘਰ ਦੀ ਕੋਈ ਪ੍ਰੋਬਲਮ ਹੋਵੇ ਨਾ, ਜ਼ਿਆਦਾ ਮੁਸ਼ਕਲ ਹੁੰਦੀ ਹੈ। ਉਦੋਂ ਬੰਦਾ ਸੋਚਦਾ ਵੀ ਮੈਂ ਕਿਹੜੇ ਪਾਸੇ ਜਾਵਾਂ, ਕੀ ਕਰਾਂ। ਲੇਕਿਨ ਅੱਗੋਂ ਹੁਣ ਫਿਲਮ ਚੱਲ ਰਹੀ ਹੈ, ਉਸ ਤੋਂ ਬਾਅਦ ਵੇਖੋ ਐਂਡ ਕੀ ਨਿਕਲਦਾ ਹੈ। ਮੇਰੇ ਹਿਸਾਬ ਨਾਲ ਤੇ ਐਂਡ ਹੀ ਹੈ।
ਹਾਂ, ਬੋਲਣਾ ਹਾਂਜੀ, ਕੀ ਨਾਂ?
ਸਿਮਰਜੀਤ ਸਿੰਘ ਕੰਡਾ।
ਹਾਂਜੀ, ਕਿਸ ਤਰ੍ਹਾਂ ਦੀ ਲੱਗੀ ਜਿਹੜੀ ਫਿਲਮ ਵੇਖ ਕੇ ਆਏ?
ਬਹੁਤ ਵਧੀਆ ਲੱਗੀ ਫਿਲਮ ਜੀ, ਬਹੁਤ ਵਧੀਆ ਲੱਗੀ ਹੈ।
ਕੀ ਰੋਲ ਫਿਲਮ ਦੇ ਵਿੱਚ ਵਧੀਆ ਲੱਗਾ ਤੁਹਾਨੂੰ?
ਸਰਦਾਰ ਜੀ ਦਾ ਰੋਲ ਵਧੀਆ ਲੱਗਾ ਜੀ ਮੈਨੂੰ, ਗੁੱਗੂ ਗਿੱਲ ਦਾ ਵੀ ਬਹੁਤ ਵਧੀਆ ਰੋਲ ਲੱਗਾ, ਬਹੁਤ ਵਧੀਆ ਸੀ। ਕੋ ਬਣਨੇ ਚਾਹੀਦੇ ਆ ਜੀ। ਇਹ 'ਚ ਸਰਦਾਰ ਦਾ ਬਹੁਤ ਸੋਹਣਾ ਰੋਲ ਕਰਦੇ ਨੇ ਔਰ ਸਰਦਾਰਾਂ ਦੀ ਬਹੁਤ ਵਧੀਆ ਕੰਮ ਹੋ ਰਿਹਾ, ਵਧੀਆ ਹੋ ਰਿਹਾ ਫਿਲਮਾਂ 'ਚ।